ਹੋਰ ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਹੁਤ ਭਰਾ ਗਰਮੀ 'ਚ ਇਹ ਕਹਿੰਦੇ ਆ ਵੀ ਸਾਡੇ ਪਸ਼ੂ ਆ ਕੇ ਬਾਈ ਦੁੱਧ ਘਟ ਗਏ, ਖਾਂਦੇ ਪੀਂਦੇ ਨਹੀਂ ਹੈਗੇ ਖੁੱਲ੍ਹ ਕੇ, ਉਹਨਾਂ ਨੂੰ ਫੀਡ ਕੀ ਪਾਈਏ? ਦੇਖੋ ਵੀਰੇ, ਜਿਹੜੀ ਚੀਜ਼ ਮੈਂ ਆਪ ਵਰਤਦਾ ਮੈਂ ਤਾਂ ਤੁਹਾਨੂੰ ਉਹ ਦੱਸ ਸਕਦਾ, ਨਾ ਕੋਈ ਜ਼ਿਆਦਾ ਇਹਦੇ 'ਚ ਮੈਂ ਤੁਹਾਨੂੰ ਇਹ ਕਹਾਂ ਵੀ ਆਪਣਾ ਇਹ ਫਾਰਮੂਲਾ ਵਰਤੋ ਤੁਸੀਂ ਫੀਡ ਦਾ, ਇਹਦੇ ਨਾਲ ਤੁਹਾਡੇ ਪਸ਼ੂ ਦੁੱਧ ਬਾਹਲਾ ਦੇਣਗੇ। ਐਵੇਂ ਨਿਰੇ ਝੂਠ ਮਾਰਦੇ ਆ ਲੋਕ ਬਈ, ਉਹ ਕੰਮ ਨਹੀਂ ਹੈਗਾ। ਜਿਹੜੀ ਚੀਜ਼ ਵਰਤਦੇ ਆ ਉਹ ਤੁਹਾਡੇ ਸਾਹਮਣੇ ਆ। ਆਹ ਤਾਂ ਆ ਗਈ ਵੀਰੇ ਫੀਡ ਆਪਣੀ, ਜਿਹੜੀ ਆਪਾਂ ਘਰ ਦੀ ਬਣਵਾ ਕੇ ਲਿਆਉਣਾ, ਕਿੰਨੀ ਕਿੰਨੀ ਚੀਜ਼ ਇਹਦੇ 'ਚ ਪਾਈ ਹੋਈ ਆ। ਦੇਖੋ ਵੀਰੇ, ਜ਼ਿਆਦਾਤਰ ਤਾਂ ਫੀਡ ਫਾਰਮੂਲੇ ਦਾ ਮੈਂ ਪਰਚੀ ਲਾ ਦੂੰਗਾ ਜਿਵੇਂ ਮੈਂ ਬਣਾ ਕੇ ਲਿਆਉਣਾ। ਕਣਕ ਹੋ ਜਾਂਦੀ ਹੈ ਵੀਰੇ 1 ਕੁਆਂਟਲ, 15-20 ਕਿਲੋ ਕਣਕ ਆ, 3 ਕੁ ਕੁਆਂਟਲ, 3.5 ਕੁਆਂਟਲ ਮੈਂ ਫੀਡ ਬਣਾਉਣਾ ਹੁੰਦਾ ਵੀਰੇ। 50 ਕਿਲੋ ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ, ਲਗਭਗ ਜੇ ਬਸ 25-30 ਕਿਲੋ ਪਾ ਸਕਦੇ ਹੋ। ਆਪਾਂ ਜ਼ਿਆਦਾ ਵੜੇਵਿਆਂ ਤੋਂ ਹੁਣ ਪਰਹੇਜ਼ ਕਰਦੇ ਹਾਂ। ਵੜੇਵਿਆਂ ਦੀ ਖਲ ਦੀ ਜਗ੍ਹਾ ਤੇ ਸੋਇਆਬੀਨ ਦੀ ਖਲ 50 ਕਿਲੋ ਪਾ ਲਿਓ, ਸਰ੍ਹੋਂ ਦੀ ਖਲ ਹੋ ਗਈ 50, ਤੇ ਬਾਕੀ ਵੀਰੇ ਚੌਕਰਾਂ ਹੋ ਜਾਂਦੀਆਂ 25-25, 30-30 ਕਿਲੋ ਚੌਕਰਾਂ, ਕਣਕ ਦੀ, ਛੋਲਿਆਂ ਦਾ ਛਿਲਕਾ ਤੇ ਇੱਕ ਸੋਇਆਬੀਨ ਦਾ ਛਿਲਕਾ। ਠੀਕ ਹੈ ਵੀਰੇ। ਬਾਕੀ ਨਮਕ, ਮਿੱਠਾ ਸੋਡਾ, ਇਹ ਤਾਂ ਤੁਹਾਨੂੰ ਸਾਰਾ ਪਤਾ ਹੀ ਹੈ ਯਾਰ, ਹਰੇਕ ਇਹ ਚੀਜ਼ਾਂ ਦੱਸਦੇ ਆ। ਗਰਮੀ 'ਚ ਦੁੱਧ ਤੇ ਮੇਨਟੇਨ ਆਪਾਂ ਪਸ਼ੂਆਂ ਨੂੰ ਕਿਵੇਂ ਰੱਖਣਾ? ਕਈ ਵਾਰੀ ਨਾ ਵੀਰੇ ਜ਼ਿਆਦਾ ਗਰਮੀ ਕਰਕੇ ਪਸ਼ੂ ਇੱਕ ਤਾਂ ਖਾਣਾ ਪੀਣਾ ਜਾਂ ਘੱਟ ਕਰ ਦਿੰਦੇ ਆ। ਜਦੋਂ ਖਾਣਾ ਪੀਣਾ ਪਸ਼ੂ ਘੱਟ ਕਰ ਦਿੰਦਾ, ਫਿਰ ਉਹਨੇ ਦੁੱਧ ਵੀ ਬਾਈ ਘਟਣਾ ਹੀ ਆ ਉਹਦੇ ਹਿਸਾਬ ਨਾਲ, ਹਨਾ, ਜਦੋਂ ਗਰਮੀ 'ਚ ਸਟ੍ਰੈਸ 'ਚ ਰਿਹਾ ਪਸ਼ੂ। ਦੇਖੋ ਵੀਰੇ, ਇੱਕ ਤਾਂ ਸ਼ੱਕਰ ਦਾ ਪਾਣੀ, ਆਹ ਦੇਖ ਲਓ, ਇਹ ਆਪਾਂ ਸ਼ੱਕਰ ਪਾਈ ਹੋਈ ਹੈ ਇਹਦੇ 'ਚ, ਆਹ ਤੁਹਾਡੇ ਸਾਹਮਣੇ ਆਹ ਸ਼ੱਕਰ ਪਈ ਆ। ਇੱਕ ਪਸ਼ੂ ਨੂੰ, ਦੁੱਧ ਵਾਲਾ ਜਿਹੜਾ ਪਸ਼ੂ ਆ ਨਾ, ਜਿਵੇਂ ਆਹ ਝੋਟੀ ਲਾ ਲਓ ਆਪਣੀ ਮੱਝ ਆ, ਦੁੱਧ ਵਾਲੇ ਪਸ਼ੂ ਨੂੰ ਵੀਰੇ 200 ਗ੍ਰਾਮ ਸ਼ੱਕਰ ਜੇ ਇੱਕ ਦਿਨ ਦੀ ਤੁਸੀਂ ਘੋਲ ਕੇ ਪਾਣੀ 'ਚ ਦੇ ਦੋਗੇ, 150 ਤੋਂ 200 ਗ੍ਰਾਮ। ਹੁਣ ਇਹਦੇ ਵਿੱਚ ਮੈਂ ਘੋਲੀ ਹੋਈ ਆ, ਪਹਿਲਾਂ ਕੁਛ ਕੁ ਇਹਦੇ 'ਚ ਪਾਤੀ, ਖਲਾਂ ਦੇ ਵਿੱਚ ਹੀ ਪਾ ਦਿਓ ਇਹ ਤੁਸੀਂ ਐਂ। ਖਲਾਂ ਦੇ ਵਿੱਚ ਪਾ ਕੇ, ਲੇਟੀ 'ਚ ਪਾ ਕੇ, ਰਲਾ ਕੇ ਇਹਨਾਂ ਦੀ ਹਰਾ ਚਾਰਾ ਜਾਂ ਸੰਨੀ ਜਿਹੜੀ ਆਪਾਂ ਰਲਾਉਂਦੇ ਆ, ਪਾਈ ਪਈ ਆ ਤੂੜੀ, ਸੰਨੀ ਰਲਾ ਦਿਓ, ਪਸ਼ੂ ਵਧੀਆ ਖੁਸ਼ ਹੋ ਕੇ ਨਾਲੇ ਤਾਂ ਖਾਣਗੇ। ਗਰਮੀ ਗਰਮੀ ਸ਼ੱਕਰ ਪਾਉਂਦੇ ਰਹੋ। ਜੇ ਤੁਹਾਡਾ ਕਈ ਵਾਰੀ ਨਾ ਪਸ਼ੂ ਆਪਣੇ ਹੁੰਦਾ ਵੀਰੇ, ਆਪਾਂ ਬਹੁਤ ਧਿਆਨੇ ਧਿਆ ਲੈਂਦੇ ਆ ਵੀ ਆਪਣਾ ਪਸ਼ੂ ਗੱਭਣ ਨਹੀਂ ਨਾ ਰਹਿੰਦਾ, ਜਦੋਂ ਲਾਲਾ ਉਹਨੂੰ ਕੋਈ ਮਿਨਰਲ ਮਿਕਸਚਰ ਦੀ ਵੀ ਨਹੀਂ ਕਮੀ ਰਹਿਣ ਦਿੰਦੇ, ਆਪਾਂ ਭਾਂਤ ਭਾਂਤ ਦੇ ਪਾਊਡਰ ਪਾ ਲਏ ਜਾਂ ਆਪਾਂ ਯਾਰ ਟੀਕੇ ਭਰਾ ਕੇ ਕਹਿ ਦਿੰਦੇ ਆ ਗੱਭਣ ਨਹੀਂ ਰਹਿੰਦਾ। ਜਦੋਂ ਵੀਰੇ ਪਸ਼ੂ ਦੇ ਅੰਦਰ ਗਲੂਕੋਜ਼ ਦੀ ਕਮੀ ਆ ਗਈ, ਮਿੱਠੇ ਦੀ, ਜਿਹੜੀ ਆਹ ਚੀਜ਼ ਆ ਮਿੱਠਾ, ਜਦੋਂ ਪਸ਼ੂ ਦੇ ਅੰਦਰ ਇਹ ਕਮੀ ਆ ਗਈ ਨਾ, ਤੇ ਪਸ਼ੂ ਮਿੱਠੇ ਦੀ ਕਮੀ ਕਰਕੇ ਵੀ ਨਹੀਂ ਰਹਿੰਦੇ ਵਿੱਚ ਪਸ਼ੂ ਤਾਂ। ਵਿੱਚ ਬਹੁਤ ਚਾਂਸ ਇਹ ਬਣ ਜਾਂਦੇ ਆ। ਆਪਾਂ ਮਿੱਠਾ ਕਾਸੇ ਚੀਜ਼ 'ਚ ਵੀ ਨਹੀਂ ਦਿੰਦੇ, ਲਾ ਲਓ ਫੀਡ 'ਚ ਆਪਾਂ ਨਮਕ ਪਾ ਲੈਂਦੇ ਹਾਂ, ਮਿੱਠਾ ਸੋਡਾ, ਇਹ ਉਹ ਸਾਰਾ ਕੁਛ ਪਾ ਲੈਂਦੇ ਹਾਂ ਆਪਾਂ ਉਹਦੇ 'ਚ। ਜਦੋਂ ਨਾ ਸ਼ੱਕਰ ਨਾ ਗੁੜ ਦਾ ਸੀਰਾ ਕੁਛ ਨਹੀਂ ਪਵਾਉਂਦੇ, ਨਾ ਮਿੱਠਾ ਆਪਾਂ ਕੋਈ ਹੋਰ ਕਿਸੇ ਤਰ੍ਹਾਂ ਵੀ ਨਹੀਂ ਹਨਾ ਬਈ ਪਾਉਂਦੇ, ਤਾਂ ਗਲੂਕੋਜ਼ ਦੀ ਕਮੀ ਕਰਕੇ ਵੀ ਪਸ਼ੂ ਗੱਭਣ ਨਹੀਂ ਰਹਿੰਦੇ। ਤੁਸੀਂ ਮਿੱਠਾ ਐਡ ਕਰਕੇ ਦੇਖਿਓ, ਸ਼ੱਕਰ ਨਹੀਂ ਪਾਉਣੀ, ਗੁੜ ਪਾ ਲਓ ਵੀਰੇ। ਗੁੜ ਨੂੰ ਭਿਉਂ ਕੇ ਰੱਖ ਦਿਆ ਕਰੋ ਪਾਣੀ 'ਚ, 3-4 ਕਿਲੋ ਪਾਣੀ ਵਿੱਚ ਅੱਧਾ ਕਿਲੋ ਗੁੜ ਪਾ ਲਿਆ ਤਿੰਨ ਚਾਰ ਪਸ਼ੂਆਂ ਵਾਸਤੇ, ਤੇ ਵਧੀਆ ਖੁਸ਼ ਹੋ ਕੇ ਖਾਣਗੇ।
ਦੁੱਧ ਤੇ ਵੀ ਵਧੀਆ ਰਹਿਣਗੇ। ਬਾਕੀ ਤੁਹਾਨੂੰ ਮੈਂ ਫੀਡ ਦੱਸਤੀ ਜਿਹੜੀ ਬਣਾ ਕੇ ਲਿਆਉਣਾ ਪਸ਼ੂ ਨੂੰ। ਲਗਭਗ ਮੈਂ ਤਾਂ ਜਿਵੇਂ ਵੱਡੀ ਮੱਝ ਨੂੰ, ਆਪਣੇ ਰੌਣਕ ਨੂੰ ਬਈ 5 ਕਿਲੋ ਪਾ ਦਿੰਦੇ ਆ ਇੱਕ ਟਾਈਮ ਦੀ, ਤੇ 5-6 ਕਿਲੋ ਇਹਨੂੰ ਹੋ ਜਾਂਦੀ। 10 ਕਿਲੋ ਫੀਡ ਪਿਆਉਣਾ ਹੁੰਦਾ ਮੈਂ ਸਾਰੇ ਪਸ਼ੂਆਂ ਵਾਸਤੇ ਤੇ ਵਧੀਆ ਰਹਿੰਦੇ ਆ। ਆਹ ਜਿਹੜੀ ਐਕਸਟਰਾ ਨਾਲ ਹੈਗੀ ਆ ਲੇਟੀ, ਕਣਕ ਦੀ ਲੇਟੀ ਆ ਬਈ, ਆਹ ਦੇਖ ਲਓ। ਇਹ ਮਾਤਾ ਮੇਰੀ ਰਿੰਨ੍ਹ ਕੇ ਰੱਖ ਦਿੰਦੀ ਆ ਵਿਚਾਰੀ, ਤੇ ਇਹ ਆਪਾਂ ਲੇਟੀ ਇਹਨਾਂ ਨੂੰ ਪਸ਼ੂਆਂ ਨੂੰ ਰਿੰਨ੍ਹ ਕੇ ਪਾਉਂਦੇ ਰਹਿੰਦੇ ਆ ਨਾਲ, ਠੀਕ ਆ। ਪਸ਼ੂ ਨੂੰ ਲੇਟੀ ਹੋ ਜਾਂਦੀ ਆ, ਫੀਡ ਹੋ ਜਾਂਦੀ ਆ, ਰਲਾ ਮਿਲਾ ਕੇ ਵਧੀਆ ਖੁਸ਼ ਹੋ ਕੇ ਖਾਂਦੇ ਆ। ਹਰੇ ਚਾਰੇ ਦੀ ਜਿਹੜੀ ਆਹ ਰੁੱਤ 'ਚ ਆ ਕੇ ਕਮੀ ਆ ਜਾਂਦੀ ਹੈ ਨਾ, ਉਹਦੇ ਕਰਕੇ ਵੀ ਪਸ਼ੂ ਦੁੱਧ ਘਟਦੇ ਆ। ਬਾਕੀ ਤੁਸੀਂ ਵੀਰੇ ਧਿਆਨ ਰੱਖਿਆ ਕਰੋ, ਮੱਖੀ ਬਹਿੰਦੀ ਹੈ। ਹਰਾ ਚਾਰਾ ਨਾ ਮੁੱਕੇ ਤਾਂ ਆਪਣੇ ਲੇਟੀ ਕਣਕ ਆ ਵਧੀਆ ਫੀਡ ਪਾਉਂਦੇ ਰਹੋ ਪਸ਼ੂਆਂ ਨੂੰ, ਦੁੱਧ ਤੋਂ ਨਾ ਪਸ਼ੂ ਟੁੱਟੂਗਾ ਯਾਰ ਤੁਹਾਡਾ। ਤੇ ਆਹ ਦੇਖ ਲਓ, ਇਹਨਾਂ ਦੀ ਰਲਾ ਦਾਂਗੇ ਆਪਾਂ ਸੰਨੀ ਭਾਈ, ਤੇ ਪਸ਼ੂ ਜਾਣਗੇ ਜਮਾਂ ਨਜ਼ਾਰਾ ਲੈਣਗੇ।